Hello friend.
ਓ ਹੈਲੋ ਕਿਰਨਾ।
ਕਿਵੇਂ ਹੋ ਤੁਸੀਂ? ਠੀਕ ਹੋ?
ਅਸੀਂ ਬਸ ਵਧੀਆ ਕਿਰਨਾ।
ਰੋਟੀ ਖਾਣੀ ਹੈ ਰੋਟੀ?
ਬਸ ਯਾਰ ਕਿਰਨਾ, ਤੂੰ ਖਾ ਲਾ ਰੋਟੀ। ਵੈਸੇ ਕਾਹਦੇ ਨਾਲ ਖਾਈ ਜਾ ਰਹੀ ਏ?
ਗੋਭੀ ਦੀ ਦਾਲ ਆ, ਗੋਭੀ ਦੀ ਦਾਲ।
ਗੋਭੀ ਦੀ ਦਾਲ? ਉਹ ਕਿਵੇਂ ਬਣਾਈ ਏ ਤੂੰ ਗੋਭੀ ਦੀ ਦਾਲ?
ਇੱਕ ਫੁੱਲ ਗੋਭੀ ਦਾ ਸੀਗਾ ਤੇ ਅੱਧਾ ਜੱਗ ਵਿੱਚ ਪਾਣੀ ਦਾ ਠੋਕਿਆ।
ਆ ਵੈਸੇ ਵੀ ਕਿਰਨਾ, ਤੂੰ ਸਾਰਾ ਦਿਨ ਨਾ ਕੁਛ ਨਾ ਕੁਛ ਨਾ ਖਾਣੀ ਰਹਿਨੀ ਏ।
ਖਾ ਲਿਆ ਕਰਨ, ਮੈਨੂੰ ਭੋਰਾ ਜਿਹਾ ਖਾਂਦੀ ਆ ਤਾਂ ਮੈਂ।
ਚੱਲ ਯਾਰ ਕਿਰਨਾ, ਖਾ ਯਾਰ ਹੁਣ ਤੂੰ। ਮੈਂ ਨਾ ਤੇਰੀ ਭਤੀਜੀ ਨੂੰ ਪੁੱਛ ਲਵਾਂ, ਉਹ ਕੀ ਖਾਂਦੀ ਪਈ ਏ। ਹੈਲੋ ਭੈਣੇ।
ਹੈਲੋ ਗਾਇਸ ਵੀਰੇ, ਹੋਰ ਠੀਕ ਹੋ ਗਾਇਸ ਵੀਰੇ?
ਬਸ ਅਸੀਂ ਵਧੀਆ ਭੈਣੇ। ਭੈਣੇ, ਆ ਤੂੰ ਕਾਹਦੇ ਨਾਲ ਰੋਟੀ ਖਾ ਰਹੀ ਏ?
ਵੇਖੋ, ਫਲੀਆਂ ਦੀ ਦਾਲ, ਫਲੀਆਂ ਦੀ ਦਾਲ ਬਣਾਈ ਐ, ਖਾ ਲਓ ਵੀਰੇ, ਆ ਵੇਖੋ।
ਓਏ ਕੀ? ਫਲੀਆਂ ਦੀ ਦਾਲ? ਉਹ ਇਹਨਾਂ ਸਾਰੀਆਂ ਨੇ ਮੈਨੂੰ ਪਾਗਲ ਕਰ ਦੇਣਾ। ਭੈਣੇ, ਤੂੰ ਖਾ ਫਲੀਆਂ ਦੀ ਦਾਲ, ਮੈਂ ਤਾਂ ਘਰੇ ਕੜ੍ਹੀ ਦੀ ਦਾਲ ਬਣਾਈ ਏ, ਮੈਂ ਤਾਂ ਉਹ ਖਾਣ ਲੱਗਾ ਵਾਂ।